ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ ਸਭ ਭਲਾ ਕਰੀ। ਬਹੁਤ ਹੀ ਜ਼ਿਆਦਾ ਬੱਦਲ ਗੜਕੇ ਆ ਜੀ ਤੇ ਨਾਲੇ ਮੀਂਹ ਹੈ ਜਿਹੜਾ, ਓ ਹੋ ਹੋ, ਬਹੁਤ ਜ਼ੋਰ ਦਾ ਮੀਂਹ ਆ ਗਿਆ ਹੈ। ਤਕਰੀਬਨ ਪੰਜ ਕੁ ਮਿੰਟ ਹੋਏ ਆ, ਤਸੱਲੀਆਂ ਕਰਾਤੀਆਂ ਜੀ। ਪਹਿਲਾਂ ਹਵਾ ਵੀ ਬਹੁਤ ਚੱਲਦੀ ਸੀਗੀ ਨਾਲ, ਪਰ ਹੁਣ ਹਵਾ ਦਾ ਰੁਖ ਥੋੜ੍ਹਾ ਜਿਹਾ ਘਟਿਆ, ਪਰ ਮੀਂਹ ਨੇ ਪੂਰਾ ਜ਼ੋਰ ਦਿਖਾਇਆ ਹੋਇਆ। ਇਹ ਬਈ ਇਹ ਦੇਖਿਓ, ਹੁਣ ਆਵਾਜ਼ ਆਊਗੀ ਜੀ ਫੇਰ ਦੁਬਾਰਾ। ਵਾਹ, ਆਹੀ ਪੋਜੀਸ਼ਨ ਦੇ ਨਾਲ ਖੜਕ ਰਿਹਾ ਜੀ ਬੱਦਲ। ਬਿਜਲੀ ਲਸਕਦੀ ਨਹੀਂ ਦਿਖਦੀ, ਥੱਲੇ ਨਹੀਂ ਦਿਖਦੀ, ਉੱਪਰ ਤੇ ਆਵਾਜ਼ ਬਹੁਤ ਆ ਰਹੀ ਹੈ ਜ਼ਬਰਦਸਤ। ਵਾਹਿਗੁਰੂ ਵਾਹਿਗੁਰੂ। ਤੇ ਬਾਕੀ ਮੈਂ ਉੱਧਰਲੇ ਪਾਸੇ ਦਿਖਾਉਂਦਾ ਜੀ ਤੁਹਾਨੂੰ ਚੱਲ ਕੇ। ਬਹੁਤ ਇੱਕ ਆਪਾਂ ਨੇ ਹੁਣ ਐਨਕਾਂ ਲਵਾ ਲਈਆਂ ਹੋਈਆਂ। ਇੱਧਰ ਬਿੰਦੂ, ਬਹੁਤ ਮੀਂਹ ਪਿਆ ਜੀ ਬਹੁਤ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿੰਨੇ ਵੀ ਦੇਖ ਰਹੇ। ਤੇ ਕੁਆਲਿਟੀ ਦੱਸਿਓ ਮੈਨੂੰ ਮਾੜੀ ਜਿਹੀ ਇੱਕ। ਵਾਹ ਜੀ, ਹਾਏ ਓ ਰੱਬਾ। ਹੁਣ ਜੀ ਮੈਂ ਚਾਰੇ ਪਾਸੇ ਦੇ ਕੁੰਡੇ ਕਾਂਡੇ ਕਰੇ ਹੋਏ ਬੰਦ, ਤਾਂ ਕਰਕੇ ਵੀ ਵਾਛੜ ਬੁਛੜ ਦਾ ਪਾਣੀ ਅੰਦਰ ਨਾ ਆਵੇ। ਤੇ ਥੋੜ੍ਹਾ ਜਿਹਾ ਕੈਮਰਾ ਮੇਰਾ ਸਾਫ਼ ਹੁੰਦਾ ਦਿਖਦਾ, ਇਹਨੂੰ ਵੀ ਕਰੇ ਦੇਵਾਂ ਸਾਫ਼ ਹੁਣ ਮਾੜਾ ਜਿਹਾ ਇੱਥੇ ਦੇ। ਵਾਹਿਗੁਰੂ, ਸਤਿਨਾਮ ਸੱਚਾ ਪਾਤਸ਼ਾਹ। ਵਾਹ ਜੀ ਵਾਹ, ਸਾਡਾ ਹਾਲ ਸਮਾਨ ਸਾਰਾ ਭਿੱਜ ਗਿਆ ਜੀ ਬਾਹਰ। ਹੈਲੋ, ਸਤਿ ਸ਼੍ਰੀ ਅਕਾਲ ਜੀ। ਕਿੱਥੇ ਹੋ ਜੀ? ਆਪਣੇ ਘਰੇ ਆ ਜੀ। ਕਰਮਜੀਤ ਗਿੱਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਛਾ ਜੀ, ਬੜਵਾਲੀ ਤੋਂ ਜੀ, ਠੀਕ ਹੈ ਜੀ। ਘਰ ਦੇ ਗਏ ਵੇ ਜੀ ਸਾਰੇ, ਥੋੜ੍ਹਾ ਜਿਹਾ ਕੁ ਜੈਸਮੀਨ ਕੋਲ ਪ੍ਰੋਗਰਾਮ ਹੈ ਇੱਕ ਜੀ ਉੱਥੇ। ਤੇ ਮੈਂ ਬੰਟੀ ਮਾਨ ਹਾਏ, ਦਿਲਰਾਜ ਜੱਸੜ ਜੀ, ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ। ਮਨਪ੍ਰੀਤ ਕੌਰ ਸਾਡੀ ਭੈਣ, ਪੇਂਟ ਵਧੀਆ ਕੀਤਾ ਤੁਸੀਂ ਜੀ, ਬਹੁਤ thank you ਜੀ, thank you. ਤੇ ਜਿਹੜੀ ਮੀਂਹ ਹੈ ਜੀ ਕਾਫੀ ਜ਼ਿਆਦਾ ਤੇਜ਼ ਪੈ ਰਿਹਾ ਜੀ, ਤੇ ਬੱਦਲਾਂ ਨੇ ਨਾ ਡਰਾਇਆ ਪਿਆ ਜੀ, ਇਹਨੇ ਜ਼ੋਰ ਜ਼ੋਰ ਕੇ ਗਰਜ ਰਹੇ ਹੈ ਜੀ। ਤੇ ਬਿੰਦੂ ਵੀ ਉੱਧਰ, ਬਿੰਦੂ ਨੇ ਵੀ ਆਪਣੀਆਂ ਟਾਕੀਆਂ ਟੂਕੀਆਂ ਸਾਰੀਆਂ ਬੰਦ ਕਰ ਲਈ ਜੀ। ਆਹ ਕਰਾਈ ਜੀ ਪੇਂਟ ਆਪਾਂ ਨੇ, ਇੱਦਾਂ ਇਹ ਹੋ ਗਿਆ, ਤੁਸੀਂ ਦੇਖ ਸਕਦੇ ਹੋਗੇ ਉੱਪਰ ਡਿਜ਼ਾਈਨਿੰਗ ਵਗੈਰਾ ਜੀ ਜਿਹੜੀ ਬਣਾਈ ਹੈਗੀ ਹੈ ਸਾਡੇ ਪੇਂਟਰ ਸਾਹਿਬ ਨੇ। ਤੇ ਇਹ ਰੂਮ ਦੇ ਵਿੱਚ ਹੈਗਾ ਜੀ ਆਹ ਕਲਰ। ਬਾਕੀ ਪਤਾ ਨਹੀਂ ਤੁਹਾਨੂੰ ਹੁਣ ਇਸ ਕੈਮਰੇ ਦੇ ਜ਼ਰੀਏ ਕਿਵੇਂ ਦਿਖੂਗਾ।
ਬਹੁਤ ਜ਼ੋਰ ਦਾ ਮੀਂਹ। ਬਿੰਦੂ ਓਏ, ਓ ਬਿੰਦੂ, ਹਾਂ ਮਾੜਾ ਜਿਹਾ ਬਾਹਰ ਨੂੰ ਉਹ ਲੱਗਿਆ ਹੋਇਆ ਬੜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ ਬੜੀ ਛੇਤੀ ਕੁੜਕੀਆਂ ਕੁੜਕੀਆਂ ਜਿਹੀ ਲਾਉਣੀ ਤੇ ਬਿਜਲੀ ਅੰਦਰ ਬੜੇ ਆਉਣੀ ਸੀ
ਹੋਰ ਕੀ ਬਾਈ ਯਾਰ, ਉਹੀ ਉਹੀ ਹਾਲਤ ਆ, ਐਂ ਲੱਗਦਾ ਵੀ ਜਮਾਂ ਕੋਲ ਆ ਕੇ ਬੋਲਦੀ ਆ।
ਹੈਂ।
ਗਲਾ ਗਲਾ ਗਲਾ।
ਉਹ ਕਹਿੰਦਾ ਇੱਕ ਵਾਰ ਰੱਖੜੀ ਦਾ।
ਨਿਆਣਿਆਂ ਨੂੰ।
ਮੈਂ ਕਿਹਾ ਮੈਂ ਅੰਦਰ ਬੈਠਾ ਸੋਚਿਆ ਮੈਂ ਹੋ ਕਿਆ ਰਿਹਾ, ਮੈਂ ਇਹ ਬਾਹਰ ਕਿਆ ਹੋ ਰਿਹਾ ਹੈ।
ਅੱਛਾ ਜੀ। ਜਮਾਂ ਖਿੜਕੀਆਂ ਬੰਦ ਕਰੀਆਂ ਆਪੇ।
ਆ ਦਵਾ ਦਮ ਖਿੜਕੀਆਂ ਬੰਦ ਕਰੀਆਂ ਸੀ, ਇਹ ਆਪਣੀ ਦੀ ਕਰੀਆਂ। ਕਹਿੰਦਾ ਭਾਈ ਇੱਧਰ ਆਪਣੇ ਵਾਲੇ ਕਮਰੇ 'ਚ ਤੂੰ ਕਰ ਲਾ ਆਪੇ ਹੁਣ। ਬੱਲੇ ਬੱਲੇ, ਬਹੁਤ ਸਾਰੇ ਮੈਸੇਜ ਆ ਗਏ। ਚਲੋ ਮੈਸੇਜ ਵੀ ਰੀਡ ਕਰ ਲੈਂਦੇ ਹਾਂ। ਮੈਂ ਤਾਂ ਇੱਕ ਮੂਵੀ ਲਾਈ ਬੈਠਾ ਸੀਗਾ, ਹੁਣ ਲਾਈਟ ਗਈ ਭੱਜ ਜੀ, ਜਿਹਦੇ ਕਰਕੇ ਹੁਣ ਮੈਂ ਦੁਬਾਰੇ ਆਪਣਾ ਆਹ ਮੋਬਾਇਲ ਕਨੈਕਟ ਕੀਤਾ ਸੀਗਾ ਇਹਦੇ ਨਾਲ। ਮੈਂ ਕਿਹਾ ਚੱਲ ਪਹਿਲਾਂ ਚਲੋ ਲਾਈਵ ਹੋ ਕੇ ਕੁਛ ਤੁਹਾਨੂੰ ਦਿਖਾਏ ਦਿੰਦੇ ਹਾਂ। ਕਲੀਅਰ ਨਹੀਂ ਆ ਰਿਹਾ। ਅੱਛਾ ਜੀ, ਸੌਰੀ। ਸਾਡੇ ਵੀ ਇਹੀ ਕਲਰ ਹੈਗਾ ਜੀ। ਠੀਕ ਹੈ ਜੀ। ਸਾਰੇ ਗ੍ਰੇ ਕਰਦੀ ਜੀ ਹੁਣ ਤਾਂ ਜੀ, ਅਲੱਗ-ਅਲੱਗ ਕਰਤਾ ਜੀ। ਦਿਲਰਾਜ ਜੱਸੜ ਜੀ, ਬਾਈ ਜੀ ਤੁਹਾਡੇ ਵੱਲ ਪਾਣੀ ਤਾਂ ਨਹੀਂ ਫਿਲਹਾਲ ਹੈ ਨਹੀਂ ਜੀ। ਤੇ ਜਿਹੜੇ ਬੰਨ ਹੈ, ਇੱਕ ਬੰਨ ਪੂਰ ਹੋ ਗਿਆ ਸੀਗਾ, ਇੱਕ ਬੰਨ ਰਹਿੰਦਾ ਜੀ ਹਾਲੇ ਪੂਰਨੇ ਤੇ। ਤਰਨ ਚੀਮਾ ਜੀ, ਹੈਲੋ ਜੀ। ਤੇ ਦੇਖੋ ਜੀ ਕਿਹੜੇ ਹਿਸਾਬ ਨਾਲ ਖੜਕਦਾ, ਡਰ ਲੱਗਦਾ ਜੀ ਇੱਕ ਵਾਰ ਤਾਂ ਡਰ, ਜੇ ਤੁਹਾਨੂੰ ਆਵਾਜ਼ ਸੁਣਦੀ ਹੋਵੇ ਨਾ। ਮੱਲੀ ਜੀ ਹੈਲੋ, ਓਕੇ ਜੀ। ਕਹਿੰਦੇ ਇਹ ਕਲਰ ਦਾ ਹੀ ਫੈਸ਼ਨ ਹੈ ਜੀ ਹੁਣ, ਸਾਡੀ ਭੈਣ ਮਨਜੋਤ ਕੌਰ ਕਹਿੰਦੀ ਹੈ। ਬਹੁਤ ਜ਼ੋਰ ਦਾ ਮੀਂਹ ਪੈ ਰਿਹਾ ਸੀ, ਬਹੁਤ ਜ਼ੋਰ ਦੇ ਗਰਜ ਰਹੀ ਉੱਪਰ ਬਿਜਲੀ। ਬਿਜਲੀ ਨਹੀਂ ਦਿਖਦੀ, ਆਵਾਜ਼ ਹੀ ਆ ਰਹੀ ਹੈ। ਜਾਂ ਤਾਂ ਇਹ ਹੋ ਸਕਦਾ ਵੀ ਥੱਲੇ ਬੱਦਲ ਕੋਈ ਹੋਰ ਆ, ਉੱਪਰ ਬੱਦਲ ਕੋਈ ਹੋਰ ਆ, ਇੱਕ ਅਲੱਗ-ਅਲੱਗ ਹੋ ਸਕਦਾ ਕੋਈ ਮੈਟਰ। ਨਵੀਂ ਤੇਜੀ ਜੈਸਮੀਨ ਦੀਦੀ ਦੇ ਹੈਗਾ ਜੀ ਹਰ ਟਾਈਮ ਥੋੜ੍ਹਾ ਜਿਹਾ।
ਇੱਥੇ ਤੋਂ ਜੀ ਸਤਲੁਜ ਹੈਗਾ, ਜੇ ਇਸ ਸਾਈਡ ਨੂੰ ਅਸੀਂ ਜਾਂਦੇ ਹਾਂ ਇਸ ਸਾਈਡ ਨੂੰ ਤਾਂ ਉਰੇ ਤੋਂ ਤਿੰਨ ਤੇ ਸਾਢੇ ਕੁ ਤਿੰਨ ਕਿਲੋਮੀਟਰ ਹੈ ਜੀ ਸਤਲੁਜ ਇੱਧਰ ਪਾਸੇ ਨੂੰ। ਅਤੇ ਅਸੀਂ ਵੈਸੇ ਸਤਲੁਜ 'ਤੇ ਥੋੜ੍ਹੀ ਜਿਹੀ ਉੱਚੀ ਜਗ੍ਹਾ 'ਤੇ ਬੈਠੇ ਹਾਂ ਅਤੇ ਜਿਹੜਾ ਇੱਥੇ ਤੋਂ ਤਕਰੀਬਨ ਸਾਡੀ ਬੈਕ ਸਾਈਡ ਆ, ਜਿਹੜੀ ਜਿੱਧਰਲੇ ਪਾਸੇ ਨੂੰ ਪਿੰਡ ਤੋਂ ਛਿਪਦੀ ਸਾਈਡ ਆ, ਤਾਂ ਇਸ ਤਰਫ ਨੂੰ ਹੈ ਜਿਹੜਾ ਸੱਤ ਅੱਠ ਕਿਲੋਮੀਟਰ ਦੂਰ ਹੈ ਜਿਹੜਾ ਜਾ ਕੇ ਜਿਹੜੇ ਬੰਨ, ਇੱਕ ਦੌਦਪੁਰ ਦਾ ਬੰਨ ਹੋ ਗਿਆ ਇੱਕ ਹੈ ਨਾ। ਹਾਂ ਹਾਂ, ਬੱਲੇ ਬੱਲੇ, ਬਿਜਲੀ ਕਿਹੜੇ ਹਿਸਾਬ ਨਾਲ ਉਹ ਗਿਰੀ ਸੀਗੀ ਜੀ, ਉਹਦੀ ਆਵਾਜ਼ ਦੇਖੋ ਕਿੰਨੀ ਲੇਟ ਆਉਣੀ ਆ ਗਈ। ਵਾਹ, ਵਾਹਿਗੁਰੂ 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 ਵਾਹਿਗੁਰੂ, ਸੱਚਾ ਪਾਤਸ਼ਾਹ। ਸਾਡੇ ਵੀ ਹੁਣੇ, ਅੱਛਾ ਤੁਹਾਡੇ ਵੀ ਹੁਣੇ ਮੀਂਹ ਪਿਆ ਸੀ, ਸਾਡੇ ਹੁਣ ਪੈਣ ਸ਼ੁਰੂ ਹੋਇਆ। ਸਾਡੇ ਵੀ ਹੁਣੇ ਮੀਂਹ ਪਿਆ ਸੀਗਾ ਜੀ, ਸਾਡੇ ਪੈਣ ਲੱਗਿਆ ਜੀ ਹੁਣ। ਬਹੁਤ ਜ਼ੋਰ ਜ਼ੋਰ ਕੇ ਡਰਾਵਣੀ ਆਵਾਜ਼ਾਂ ਆ ਰਹੀਆਂ ਆਸਮਾਨ ਤੋਂ। ਵਾਹਿਗੁਰੂ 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 ਵਾਹਿਗੁਰੂ। ਜਨਮਹਲ ਬਾਈ ਦੀ ਅਪਡੇਟ ਹੈਗੀ ਹੈ ਜੀ ਵੀ ਚਲੋ ਹੁਣ ਕੇਸ ਚੱਲ ਪਿਆ ਜੀ ਉਹਨਾਂ ਦਾ, ਅਤੇ ਉਹ ਕੇਸ ਦੇ ਵਿੱਚ ਗੱਲ ਇੱਦਾਂ ਵੀ ਹੁਣ ਸਾਰੀ ਗੱਲ ਵਕੀਲਾਂ 'ਤੇ ਖੜ੍ਹੀ ਹੈ ਜੀ। ਹੁਣ ਵਕੀਲਾਂ ਦੇ ਹਿਸਾਬ ਗੱਲ ਚੱਲਣਾ, ਤੁਹਾਨੂੰ ਪਤਾ ਵੀ ਇਹੋ ਜਿਹੇ ਚੱਕਰਾਂ 'ਚ ਜ਼ਿੰਦਗੀ 'ਚ ਕਦੇ ਪਏ ਨਹੀਂ ਸੀਗੇ, ਹੁਣ ਰਾਹ ਪਏ ਤੇ ਬਾਹ ਪਏ ਤੇ ਪਤਾ ਲੱਗਿਆ ਜੀ। ਹੁਣ ਛੇਤੀ ਉਹ ਵਾਹਿਗੁਰੂ ਕੋਲ ਅਰਦਾਸ ਕਰਦੇ ਅਸੀਂ ਵੀ ਸਾਡਾ ਬਾਈ ਬਾਹਰ ਆ ਜਾਊਗਾ। ਵੀਰ ਅੱਜ ਆਇਆ ਜੀ, ਮੈਂ ਬਿੰਦੂ ਨੂੰ ਹੁਣੇ ਦਿਖਾ ਕੇ ਹਟਿਆ ਜੀ। ਹਾਂ, ਥੋੜ੍ਹਾ ਜਿਹਾ ਪਹਿਲਾਂ ਲਾਈਵ 'ਚ ਜਦੋਂ ਸਟਾਰਟ ਕਰਿਆ, ਬਿੰਦੂ ਕੋਲ 'ਤੇ ਲਾਈਵ ਸਟਾਰਟ ਹੋਇਆ, ਕੰਮ ਲੱਗਿਆ ਹੋਇਆ ਜੀ ਅੰਦਰ ਕਰਨ ਨੂੰ, ਬਿੰਦੂ ਆਇਆ ਹੋਇਆ ਜੀ। ਨੰਬਰ ਸੈਂਡ ਕਿੱਦਾਂ ਨੇਤਰ ਬਾਈ? ਠੀਕ ਹੈ ਜੀ ਨੇਤਰ ਬਾਈ, ਠੀਕ ਹੈ। ਸੋਨੂੰ, ਹਰਜਿੰਦਰ ਸਿੰਘ, ਦਿਲਰਾਜ ਜੱਸੜ ਜੀ, ਬਿੱਲਾ। ਅਤੇ ਬਾਕੀ ਪਰਮਾਤਮਾ ਦੀ ਦਇਆ ਨਾਲ ਹਰ ਪਾਣੀ 'ਚ ਥੋ ਬਚਾਓ ਆ ਜੀ ਇੱਧਰ। ਸੰਦੀਪ ਮੱਲੂ, ਪਾਣੀ ਤੋਂ ਬਚਾਓ ਹੈ ਜੀ ਹਰ, ਬਾਕੀ ਜੋ ਵੀ ਹੈ ਕੁਦਰਤ ਦੇ ਹੱਥ ਦੇ ਵਿੱਚ ਹੈ। ਕਰਮਜੀਤ ਸਿੰਘ ਜੀ ਹਾਏ, ਤੁਹਾਡੀ ਹਾਏ ਪ੍ਰਵਾਨ ਹੈ ਜੀ। ਬਾਈ ਕੀ ਹਾਲ ਨੇ? ਠੀਕ ਹੈ ਜੀ। ਮਨਦੀਪ, ਮਨਦੀਪ ਭਾਜੀ ਬਿਲਕੁਲ ਠੀਕ ਠਾਕ ਹੈ ਜੀ, ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ ਹੈ। ਬਾਰਿਸ਼ ਤਾਂ ਬਹੁਤ ਹੋ ਰਹੀ ਹੈ ਜੀ ਖਰੜ ਵੀ। ਅੱਛਾ ਖਰੜ ਤੋਂ ਹੈ ਕਮਲਜੀਤ ਸਿੰਘ ਜੀ, ਠੀਕ ਹੈ ਵੀਰਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਖਰੜ ਵਾਲੀ ਸਾਈਡ ਤਾਂ ਵੈਸੇ ਜਿਹੜੀ ਸਾਡੀ ਨਦੀ ਹੈ ਇੱਕ ਇੱਧਰ ਸਿਸਵਾਂ ਵਾਲੀ ਨਦੀ ਵੱਜਦੀ ਨੌ ਵਜੇ ਦਾ ਜਿਹੜਾ, ਇਹ ਖਰੜ ਸਾਈਡ ਤੋਂ ਹੀ ਆਉਂਦੀ ਹੈ ਜੀ ਇਹ। ਸੋਨੂ ਖੰਨੇ ਤੋਂ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ ਜੀ। ਅਤੇ ਵਾਹਿਗੁਰੂ ਮਿਹਰ ਰੱਖੇ, ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਬਹੁਤ ਨੁਕਸਾਨ ਹੋ ਚੁੱਕਿਆ ਪਹਿਲਾਂ ਵੀ, ਹੁਣ ਨਾ ਹੋਵੇ ਤਾਂ ਚੰਗੀ ਉਹ ਗੱਲ।
ਹਾਂਜੀ, ਤੁਹਾਡੀ ਵੀਡੀਓ ਬਹੁਤ ਦੇਖਦੇ ਹਾਂ ਜੀ ਡੇਲੀ। Thank you ਜੀ, thank you. Amrali ਤੋਂ, ਠੀਕ ਹੈ ਜੀ। ਇਹ ਸਾਡੀ ਚਮਕੌਰ ਸਾਹਿਬ ਵਾਲੀ ਅਮਰਾਲੀ ਹੈ ਜੀ। ਹੁਣ ਇਹ ਮੈਨੂੰ ਇਹ ਨਹੀਂ ਪਤਾ ਵੀ ਕਿੱਥੇ ਤੋਂ, ਸ਼ਾਇਦ ਅਮਰਾਲੀ ਤੋਂ ਲਿਖ ਤਾਂ ਦਿੱਤਾ ਉਹਨਾਂ ਨੇ। ਮੱਲੀ ਮੱਲੀ, ਅੱਛਾ, ਸਾਡਾ ਰਾਜੂ ਬਾਈ ਜਗਤ ਮਾਸੜ ਛਤਰੀ ਲੈ ਕੇ ਨਿਕਲ ਆਇਆ। ਟਰਾਲਾ ਕਿੱਥੋਂ ਬਣਵਾਉਣਾ ਹੈ ਜੀ? ਟਰਾਲਾ ਬਣਾਉਣਾ ਜੀ ਅਸੀਂ ਲੋਕਲ ਬਣਾਉਣਾ ਜੀ ਟਰਾਲਾ ਆਪਾਂ ਨੇ। ਪੇਂਟ ਦਾ ਕੰਮ ਕਿੰਨਾ ਕੁ ਹੋ ਗਿਆ ਘਰ ਦਾ ਭਾਜੀ? ਪੇਂਟ ਦਾ ਕੰਮ ਰਹਿ ਗਿਆ ਜੀ ਤਕਰੀਬਨ ਅੱਧਾ ਹੋ ਗਿਆ ਜੀ, ਕਿਉਂਕਿ ਬਾਰਿਸ਼ ਨੇ ਬਹੁਤ ਤੰਗ ਕਰਿਆ। ਜਿਵੇਂ ਆ ਦੇਖੋ, ਆਹ ਏਰੀਏ ਰਹਿੰਦੇ ਜੀ ਹਲਾ ਕਾਫੀ ਏਰੀਆ ਨਾ, ਫਰੰਟ ਤਾਂ ਟੋਟਲੀ ਰਹਿੰਦਾ ਜੀ ਸਾਰੇ ਦਾ ਸਾਰਾ ਮੂਹਰੇ ਤੇ। ਟਾਈਮ ਹੈ ਜੀ ਹਲਾ, ਟਾਈਮ ਹੈ ਜੀ, ਟਾਈਮ ਨਾਲ ਇਹ ਆ, ਜਦੋਂ ਟਾਈਮ ਆਉਣਾ ਉਦੋਂ ਹੀ। ਬਸ ਇਹੀ ਅਰਦਾਸ ਕਰੋ ਜੀ, ਤੰਦਰੁਸਤੀ ਨਾਲ ਸਾਰਾ ਕੁਝ ਹੋ ਜੇ। ਓਕੇ ਜੀ, thank you ਜੀ। ਹਾਂਜੀ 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 ਹਾਂਜੀ। ਅਤੇ ਹੁਣ ਥੋੜ੍ਹੀ ਜਿਹੀ ਬਰਸਾਤ ਦਾ ਮਾੜਾ ਜਿਹਾ ਰੁੱਖ ਠੰਡਾ ਜਿਹਾ ਹੋਇਆ, ਮੈਨੂੰ ਵੀ ਥੋੜ੍ਹੀ ਜਿਹੀ ਸ਼ਾਂਤੀ ਜਿਹੀ ਆਈ ਹੈ। ਓਕੇ ਜੀ, ਓਕੇ, ਚਮਕੌਰ ਸਾਹਿਬ ਵਾਲੀ ਹੋ, ਠੀਕ ਹੈ ਜੀ, ਅਮਰਾਲੀ, ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਤਾਂ ਇੱਥੇ ਰਿਸ਼ਤੇਦਾਰਾਂ ਦੇ ਵੀ ਤੁਹਾਡੇ ਦੇ ਘਰ ਹੋਣਗੇ ਜੀ ਇੱਧਰਲੇ ਪਾਸੇ ਜਿਹਨੂੰ। ਟ੍ਰੇਨ ਕੁੱਪ ਕਲਾਂ, ਅੱਛਾ ਕੁੰਪ ਕਲਾਂ ਤੋਂ, ਮਲੇਰਕੋਟਲਾ, ਕੁੰਪ ਕਲਾਂ, ਵਾਹ ਜੀ ਵਾਹ। ਪੇਂਟ ਬਹੁਤ ਸੋਹਣਾ ਹੋ ਰਿਹਾ ਹੈ ਜੀ, ਠੀਕ ਹੈ ਜੀ, thank you. ਅੱਛਾ, ਮੁਸਕਾਨ ਬਲੌਗਸ ਵਾਲੇ ਵੀ ਆ ਗਏ। ਪੰਮੀ ਜੀ ਸਤਿ ਸ਼੍ਰੀ ਅਕਾਲ। ਅਤੇ ਹੁਣ ਥੋੜ੍ਹਾ ਜਿਹਾ ਥੰਮ ਗਿਆ, ਪਾਣੀ ਵੀ ਥੱਲੇ ਥੋੜ੍ਹਾ ਜਿਹਾ ਘੱਟ ਗਿਆ। ਜਰਗ ਤੋਂ, ਠੀਕ ਹੈ ਜੀ। ਸਾਡਾ ਰਾਜੂ ਬਾਈ ਜਾ ਰਿਹਾ ਜੀ। ਇਹ ਸਾਡੇ ਪਿੰਡ ਦਾ ਵਿਊ ਹੈ ਜੀ। ਹੁਣ ਥੋੜ੍ਹਾ ਜਿਹਾ ਮੀਂਹ ਘੱਟ ਗਿਆ ਜੀ। ਬਜੀਦਪੁਰ ਤੋਂ ਜੀ, ਠੀਕ ਹੈ ਜੀ। ਸਾਡੇ ਲੋਕਲ ਹੀ ਚਮਕੌਰ ਸਾਹਿਬ ਦੇ ਨਾਲ ਤੋਂ ਬਜੀਦਪੁਰ।
ਚਲੋ ਜੀ, ਫੇਰ ਕਿਸੇ ਦਿਨ ਲਾਈਵ ਹੋਵਾਂਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਤੁਸੀਂ ਇੰਨੀ ਸਪੋਰਟ ਕਰਦੇ ਹੋ ਹਨਾ ਸਾਨੂੰ ਤੇ ਸਾਡੇ ਬਲੌਗ ਨੂੰ। ਤੇ ਇੱਧਰ ਮਲਕੀਤ ਬਾਈ ਦੇ ਉੱਥੇ ਲੱਗਿਆ ਵਾ ਜੀ, ਇਕੱਠ ਹੋਇਆ ਵਾ। ਇਹ ਬੈਠੇ ਆ ਜੀ ਉਰੇ, ਆਹ ਤਾਂਸ ਵਗੈਰਾ ਲੱਗੇ ਹੋਏ ਖੇਲਣ ਜੀ। ਫਰੋਮ ਮਲੇਸ਼ੀਆ ਹਰਜਿੰਦਰ ਧਾਲੀਵਾਲ ਜੀ। ਗੁੱਡ ਹੈ ਜੀ, ਪਰਮਾਤਮਾ ਨੇ ਤੰਦਰੁਸਤੀਆਂ ਬਖਸ਼ੀਆਂ ਹੋਈਆਂ ਜੀ। ਠੀਕ, ਬਹੁਤ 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 ਧੰਨਵਾਦ ਲਾਈਵ ਵਿੱਚ ਜੁੜਨ ਲਈ।